ਲਓ ਜੀ ਮਿੱਤਰੋ, ਆਪਾਂ ਗੱਲਬਾਤ ਕਰਦੇ ਹਾਂ ਹੁਣ ਡਾਕਟਰ ਮਾਨ ਸਾਹਿਬ ਦੇ ਨਾਲ। ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਵਧੀਆ।
ਹਾਂਜੀ, ਤੇ ਮਾਨ ਸਾਹਿਬ, ਇਹ ਆਪਣੀ ਜਿਹੜੀ ਮੰਡੀ ਆ ਆਪਣੀ ਸੰਗਰੂਰ ਵਾਲੀ, ਇਹਦੀ ਦੇਖ ਰੇਖ ਸਾਰੀ ਤੁਸੀਂ ਕਰਦੇ ਹੋ ਜੀ ਫਿਰ?
ਹਾਂਜੀ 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 ਹਾਂਜੀ।
ਸਾਰੀ ਤੁਹਾਡੀ ਜ਼ਿੰਮੇਵਾਰੀ ਹੈ ਜੀ। ਠੀਕ ਹੈ ਜੀ। ਤੇ ਕਿੰਨਾ ਟਾਈਮ ਹੋ ਗਿਆ ਜੀ ਉਰੇ ਮੰਡੀ ਸ਼ੁਰੂ ਹੋਈ ਨੂੰ?
ਦੋ ਸਾਲ ਹੋਣ ਵਾਲੇ ਜੀ, ਦੋ ਅਕਤੂਬਰ ਦੋ ਹਜ਼ਾਰ ਬਾਈ ਤੋਂ ਦੋ ਸਾਲ ਹੋਣ ਵਾਲੇ ਆ, ਹਨਾ।
ਅੱਛਾ ਜੀ, ਦੋ ਅਕਤੂਬਰ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਈ ਸੀ।
ਹਾਂ ਹਾਂ ਹਾਂ,
ਠੀਕ ਹੈ ਜੀ। ਤੇ ਜੀ ਕਸਟਮਰ ਫਿਰ ਉਰੇ ਕਿੰਨੇ ਕੁ ਆਉਂਦੇ ਨੇ?
ਬਹੁਤ ਆਉਂਦੇ, ਤੁਸੀਂ ਦੇਖਦੇ ਹੋ। ਐਕਚੁਅਲੀ ਡਬਲ ਫਾਇਦਾ ਹੋ ਗਿਆ ਕਿਸਾਨਾਂ ਦਾ ਤਾਂ ਵਿਕਣ ਲੱਗ ਗਿਆ, ਜਿਹੜੀ ਮਾਰਕੀਟਿੰਗ ਦੀ ਬਹੁਤ ਲੋੜ ਸੀ ਇਹਨਾਂ ਨੂੰ, ਤੇ ਲੋਕ ਚਾਹੁੰਦੇ ਸੀ ਵੀ ਕਿਤੋਂ ਮਿਲੇ।
ਅੱਛਾ ਜੀ। ਜੀ।
ਇੱਕ ਥਾਂ ਮੈਂ ਆਪਦੇ ਕਲੀਨਿਕ ਤੇ ਰੱਖ ਲੈਂਦਾ ਸੀ ਕੁਝ ਚੀਜ਼ਾਂ, ਉਹ ਕਹਿੰਦੇ ਸੀ ਬਾਕੀ ਨਹੀਂ ਮਿਲਦੀਆਂ।
ਅੱਛਾ ਜੀ।
ਇੱਥੇ ਹੁਣ ਕਿਸਾ- ਲੋਕਾਂ ਨੂੰ ਸਾਰਾ Organic ਮਿਲਣ ਲੱਗ ਗਿਆ, ਸਾਰਾ ਜਿਹੜਾ ਮਿਲਦਾ ਇੱਥੇ ਮਿਲਣ ਲੱਗ ਗਿਆ, Dhuri ਮਿਲਣ ਲੱਗ ਗਿਆ, ਹੁਣ ਸੁਨਾਮ ਮਿਲਣ ਲੱਗ ਜਾਣਾ।
ਅੱਛਾ ਜੀ। ਸੁਨਾਮ ਜੀ।
ਹਾਂ, ਤਾਂ ਇਹਦੇ 'ਚ ਇਹ ਫਾਇਦਾ ਪਬਲਿਕ ਨੂੰ ਵੀ ਫਾਇਦਾ ਹੋਗਾ ਤੇ ਕਿਸਾਨਾਂ ਨੂੰ ਵੀ, ਤੇ ਔਰ ਜਿਹੜੀਆਂ ਸੈਲਫ ਗਰੁੱਪ ਵਾਲੀਆਂ ਬੀਬੀਆਂ ਨੇ ਉਹਨਾਂ ਨੂੰ ਵੀ।
ਅੱਛਾ ਜੀ, ਮਤਲਬ ਆਪਾਂ ਕਹਿ ਲਈਏ ਇੱਕ ਤੀਰ ਨਾਲ ਆਪਾਂ ਦੋ ਤਿੰਨ ਨਿਸ਼ਾਨੇ ਲਾ ਦੇ।
ਹਾਂ, ਦੋ ਅੰਦਾਜ਼ੇ। ਹਾਂ ਹਾਂ ਹਾਂ।
ਠੀਕ ਹੈ ਜੀ।
ਔਰ ਮਾਰਕੀਟਿੰਗ ਦੀ ਲੋੜ ਹੈ ਕਿਸਾਨਾਂ ਨੂੰ ਜੀ। ਹਾਂ, ਪ੍ਰੋਡਕਸ਼ਨ ਤਾਂ ਉਹਨਾਂ ਦੀ ਹੈਗੀ ਹੈ, ਹੌਲੀ ਹੌਲੀ ਫਿਰ ਉਹ ਸਾਰਾ ਕੁਛ ਹੀ ਪ੍ਰੋਸੈਸਿੰਗ ਦੇ ਸਾਰਾ ਪ੍ਰੋਸੈਸ ਹੋ ਕੇ ਆਉਂਦਾ।
ਮਾਰਕੀਟਿੰਗ ਦੀ ਲੋੜ ਹੈ ਜੀ। ਠੀਕ ਹੈ ਜੀ।
ਜਿੱਦਾਂ ਉਦਾਂ ਹੀ ਮੰਡੀ ਸਿੱਟਤਾ, ਬਹੁਤ ਘੱਟ ਰੇਟ ਤੇ ਲੈਂਦੇ ਨੇ ਉਹ, ਇੱਥੇ ਉਹ ਵਿਚੋਲਾ ਵਿੱਚੋਂ ਨਿਕਲ ਗਿਆ ਜੀ।
ਜੀ ਜੀ। ਵਿਚੋਲਾ ਨਿਕਲ ਗਿਆ, ਸਿੱਧਾ ਕਿਸਾਨ ਆਪ ਮਾਰਕੀਟਿੰਗ ਲੱਗ ਗਈ ਤੇ ਕਿਸਾਨਾਂ ਨੂੰ ਵੀ ਦੁੱਗਣਾ ਮੁਨਾਫਾ ਹੋਣ ਲੱਗ ਗਿਆ ਜੀ।
ਹਾਂ, ਸਿੱਧਾ ਕਿਸਾਨ ਨੂੰ ਮਿਲ ਗਿਆ। ਹਾਂ ਹਾਂ, ਇਸੇ। ਹਾਂਜੀ ਹਾਂਜੀ।
ਕਿਤੇ ਉਹ ਪਹਿਲਾਂ ਵਿਚੋਲੀ ਸੀ ਜਿਹੜਾ ਉਹ ਵਿੱਚੋਂ ਆਪਦੇ ਉਹ ਕਰਦੇ ਸੀ।
ਵਿਚੋਲੇ ਜਿਹੜੀ ਕੋਈ ਚੀਜ਼ ਸਬਜ਼ੀ ਪੰਜਾਹ ਰੁਪਏ, ਉਹ ਤੀਹ ਰੁਪਏ ਲੈਂਦੇ ਨੇ ਉੱਥੇ, ਤੀਹ ਵੀ ਨਹੀਂ ਲੈਂਦੇ।
ਤੀਹ ਵੀ ਨਹੀਂ ਜੀ।
ਹਾਂ ਹਾਂ ਹਾਂ
ਮੈਂ ਜੀ ਬਜਾ ਇੱਕ ਦਿਨ ਮੈਂ ਸੁਨਾਮ ਸਬਜ਼ੀ ਮੰਡੀ ਦੇ ਵਿੱਚ ਲੈ ਗਿਆ, ਮੇਰੇ ਕੋਲ Organic ਸਬਜ਼ੀ ਸੀ ਸਾਰੀ, ਤੇ ਮੇਰੇ ਕੋਲ ਮਾਨ ਸਾਹਿਬ ਉੱਨੀ ਕਿਲੋ ਕੱਦੂ ਸੀ ਜੀ, ਬਾਰਾਂ ਰੁਪਏ ਨੂੰ ਰੇਟ ਲੱਗਿਆ ਉੱਥੇ।
ਹਾਂ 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 ਹਾਂ। ਆਏ ਹਾਏ ਆਏ।
ਮੈਂ ਉਰੇ ਪੰਜਾਹ ਰੁਪਏ ਨੂੰ ਦਿੰਦਾ ਸੀ, ਉੱਥੇ ਮੇਰਾ ਬਾਰਾਂ ਰੁਪਏ।
ਹਾਂ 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 ਹਾਂ, ਅਰਵੇ ਨੇ।
ਮੈਂ ਆਪਦੇ ਕਿਹਾ ਮਾਂ ਸੱਚਿਆ ਪਾਤਸ਼ਾਹ, ਇੱਕ ਦੋ ਤਿੰਨ, ਮੈਂ ਮੁੜ ਕੇ ਮੰਡੀ 'ਚ ਨਹੀਂ ਆਉਂਦਾ।
ਹਾਂ, ਬਿਲਕੁਲ। ਠੀਕ ਹੈ, ਸਾਡੇ ਕੋਲੇ ਸਮਾਂ ਸੀ, ਅਸੀਂ ਵਾਧੂ ਨਾ ਮੂਲੀਆਂ ਤੇ ਸ਼ਲਗਮ ਬੀਜ ਤੇ, ਤੇ ਉਹ ਜਦੋਂ ਵੇਚਣ ਦੀ ਗੱਲ ਆਈ ਕਿਤੇ ਵਿਕਣ ਨਾ, ਮੈਂ ਇੱਕ ਰੇਹੜੀ ਵੀ ਕਿਰਾਏ ਤੇ ਲੈ ਕੇ ਰੱਖੀ, ਉਹ ਵੀ ਨਾ ਕੋਈ ਚਲਾਵੇ।
ਹਾਂਜੀ। ਅੱਛਾ ਜੀ। ਹਾਂਜੀ।
ਫਿਰ ਮੈਂ ਸਵੇਰੇ ਸਵੇਰੇ ਖਰੀ- ਪਟਾ ਕੇ ਅ, ਮੰਡੀ 'ਚ ਲੈ ਕੇ ਜਾਂਦਾ, ਤੇ ਮੈਂ ਸ਼ਲਗਮ ਮੈਥੋਂ ਉਹਨਾਂ ਨੇ ਲਏ ਪੱਚੀ ਰੁਪਏ, ਕਸਟਮਰ ਉਹਦੀ ਆ ਗਿਆ, ਕਹਿੰਦੇ ਕੀ ਰੇਟ ਜੀ?
ਅੱਛਾ ਜੀ। ਅੱਛਾ ਜੀ। ਹਾਂਜੀ।
ਪੰਜਾਹ ਰੁਪਏ।
ਅੱਛਾ ਜੀ, ਉਹ ਖੜੇ ਖੜੇ ਦੁੱਗਣੇ ਹੋ ਗਏ ਜੀ।
<laughs> ਦੇਖੋ ਨਾ, ਖੜੇ ਖੜੇ ਹੈ ਨਾ, ਮੂਲੀ ਪੰਜਾਹ ਪੰਦਰਾਂ ਰੁਪਏ ਤੇ ਉਹ ਤੀਹ ਰੁਪਏ ਕਸਟਮਰ ਨੂੰ ਇਸ।
ਵਾਹ ਜੀ।
ਹਾਂ
ਉਹੀ ਗੱਲ ਆ ਨਾ ਵੀ ਵਿਚੋਲੀਆਂ ਆਪਣਾ ਜਿਹੜਾ ਕੰਮ ਖਤਮ ਕੀਤਾ, ਆਪਣੀ ਕਿਸਾਨਾਂ ਦਾ ਵੀ ਹੌਸਲਾ ਵਧਿਆ ਕਿ ਅੱਗੇ ਹੋਰ।
ਹਾਂਜੀ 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 ਹਾਂ, ਬਿਲਕੁਲ। ਔਰ ਕੋਈ ਔਖਾ ਨਹੀਂ ਜੀ, ਸਾਰੇ ਕਿਸਾਨ ਆਪਣੇ ਆਪ ਖੁਸ਼ ਹੋ ਕੇ ਦੋ ਸੌ ਰੁਪਏ ਦਿੰਦੇ ਨੇ। ਦੋ ਕੁਰਸੀਆਂ ਹੋ ਗਈਆਂ, ਟੇਬਲ ਹੋ ਗਿਆ, ਟੈਂਟ ਹੋ ਗਿਆ, ਹੈ ਨਾ ਜੀ।
ਅੱਛਾ ਜੀ, ਦੋ ਸੌ ਰੁਪਏ ਦੀ ਫੀਸ ਰੱਖੀ ਹੋਈ ਹੈ ਤੁਸੀਂ ਜੀ? ਅੱਛਾ, ਜਿਹੜਾ ਟੈਂਟ ਦੀ ਇਹਦੀ ਫੀਸ ਰੱਖੀ ਹੋਈ ਹੈ ਤੁਸੀਂ।
ਹਾਂ, ਸਾਰਾ ਕੁਝ। ਮੈਂ ਅੱਜ ਬਾਰਾਂ ਟੇਬਲ ਸੀ, ਚੌਵੀ ਸੌ ਰੁਪਏ ਉਹਨੂੰ ਟੈਂਟ ਵਾਲੇ ਨੂੰ ਦੇ ਦਾਂਗੇ।
ਅੱਛਾ ਜੀ।
ਤਾਂ ਔਖਾ ਕੋਈ ਨਹੀਂ, ਇੱਕ ਬੰਦਾ ਹਰੇਕ ਸ਼ਹਿਰ 'ਚ ਮੈਂ ਕਹਿੰਦਾ ਅੱਗੇ ਲੱਗ ਜੇ, ਕਿੰਨੀ ਵੱਡੇ ਪੱਧਰ ਤੇ ਮਾਰਕੀਟਿੰਗ ਮਿਲ ਜੇ, ਕਿੰਨੀ ਵੱਡੀ ਪੱਧਰ ਤੇ ਪ੍ਰੋਸੈਸਿੰਗ ਹੋਵੇ, ਲੋਕਾਂ ਨੂੰ Organic ਮਿਲੇ।
ਹਾਂਜੀ।
ਨਹੀਂ ਤਾਂ ਜ਼ਹਿਰ ਹੀ ਜ਼ਹਿਰ, ਜ਼ਹਿਰ ਹੀ ਜ਼ਹਿਰ ਖਾ ਰਹੇ। ਹਾਂ ਹਾਂ, ਇਹ ਸੀਗਾ ਨਾ।
ਜ਼ਹਿਰ ਹੀ ਜ਼ਹਿਰ ਹੈ। ਅੱਜ ਮੈਂ ਮਾਨ ਸਾਹਿਬ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲਬਾਤ ਕਰਕੇ ਹਟਿਆ, ਅੱਜ ਮੈਂ ਬਹੁਤ ਵਧੀਆ ਚੀਜ਼ ਪੜ੍ਹੀ।
ਹਾਂ ਹਾਂ
ਕਹਿੰਦਾ ਬਈ ਮੈਨੂੰ ਕਿਤੋਂ ਸਸਤਾ ਜ਼ਹਿਰ ਲਿਆ ਦੇ, ਕਹਿੰਦਾ ਕਿਤੋਂ।
ਹਾਂ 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 ਹਾਂ
ਕਹਿੰਦਾ ਬਈ ਸਸਤਾ ਜ਼ਹਿਰ ਕਿਉਂ? ਕਹਿੰਦਾ ਤੂੰ ਸਬਜ਼ੀ ਮੰਡੀ ਚ ਵਗ ਜਾ, ਕਹਿੰਦਾ ਦੋ ਕਿਲੋ ਸਬਜ਼ੀ ਲਿਆ, ਕਹਿੰਦਾ ਸਸਤੇ ਜ਼ਹਿਰ ਤੋਂ ਵੀ ਵੱਧ ਆ। ਕਹਿੰਦਾ ਉਹ ਉਹੀ ਚੀਜ਼ ਹੈ ਜੀ।
ਹਾਂ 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 ਹਾਂ, ਬਿਲਕੁਲ
ਹੁਣ ਆਪਾਂ ਜਿਹੜੀ ਬਾਜ਼ਾਰ ਦੇ ਵਿੱਚ ਆਪਾਂ ਸਬਜ਼ੀ ਲੈ ਕੇ ਜਾਂਦੇ ਆ, ਉਹ ਜ਼ਹਿਰ ਤੋਂ ਵੀ ਵੱਧ ਆ ਆਪਣੇ ਲਈ, ਸਸਤਾ ਜ਼ਹਿਰ ਹੀ ਆਪਾਂ ਇੱਕ ਤਰ੍ਹਾਂ ਕਹਿ ਆਪਾਂ।
ਬਿਲਕੁਲ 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 ਸਸਤਾ ਜ਼ਹਿਰ ਹੈ ਜੀ। ਉਹਦੇ ਦੇਖੋ ਅਮਨ ਅਰੋੜਾ ਮੰਤਰੀ ਜੀ ਕਿੰਨਾ ਬੋਲੇ ਕਿ ਇੱਕ ਦਿਨ ਤੁਹਾਨੂੰ Organic ਤੇ ਆਉਣਾ ਪਊ, ਕੈਂਸਰ ਸਾਰਾ ਔਰ- ਔਰ- ਇਹ ਕੈਮੀਕਲ ਖੇ ਫਸਲਾਂ ਕਰਕੇ, ਸਬਜ਼ੀਆਂ ਫਰੂਟ ਕਰਕੇ, ਜਿਹੜਾ ਗੁਰਦੇ ਫੇਲ ਉਹ ਉਹਦੇ ਕਰਕੇ, ਹਾਰਟ ਅਟੈਕ ਤਾਂ ਉਹਦੇ ਕਰਕੇ, ਹੈ ਨਾ।
ਹਾਂਜੀ। ਹੁਣ ਹਾਂਜੀ। ਬਾਕੀ ਜਿਵੇਂ ਆਪਾਂ ਨੂੰ ਲਾ ਲਓ ਵੀ ਆਪਣੇ ਬੁਖਾਰ ਹੋ ਗਿਆ ਜੀ ਅੱਜ, ਆਪਾਂ ਜਾ ਕੀ ਕਰਦੇ ਹਾਂ, ਚੱਕ ਕੇ ਗੋਲੀ ਲੈ ਲੈਂਦੇ ਹਾਂ ਜੀ।
ਹਾਂ, ਲੈ ਲੈਂਦੇ ਆ। ਹਾਂ ਹਾਂ, ਬਿਲਕੁਲ, ਤੁਹਾਡੀ ਲੜਨ ਦੀ ਸ਼ਕਤੀ, ਇਮਿਊਨਿਟੀ ਘੱਟ ਜਾਂਦੀ ਹੈ।
ਉਹ ਗੋਲੀ ਆਪਣਾ ਬੁਖਾਰ ਠੀਕ ਕਰਦੀ, ਆਪਾਂ ਨੂੰ ਗਾਹਾਂ ਦਸ ਬਿਮਾਰੀਆਂ ਖੜੀਆਂ ਕਰ ਦਿੰਦੀ ਹੈ ਜੀ, ਇਮਿਊਨਿਟੀ ਖਤਮ ਕਰ ਦਿੰਦੀ ਹੈ ਜੀ ਉਹ ਸਾਰੀ।
ਦੇਖੋ ਆਪਣੇ ਤਾਂ ਹੋਰ ਤਾਂ ਜ਼ਰੂਰ ਛੱਡੋ ਕਿ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉਹ ਬਿਲਕੁਲ ਹੀ ਦਵਾਈ ਨਹੀਂ ਦਿੰਦੇ ਵੀ ਚੜੇ ਰਹਿਣ ਦੇ ਬੁਖਾਰ, ਲੱਗੇ ਰਹਿਣ ਦੇ ਲੂਜ ਮੋਸ਼ਨ, ਉਲਟੀਆਂ।
ਹਾਂਜੀ, ਕੋਈ
ਆਪਣੇ ਤਾਂ ਕਮਿਸ਼ਨਰ ਸਾਹਿਬ ਤੋਂ ਭਾਵੇਂ ਝੋਲਾ ਭਰ ਲਿਓ ਤੁਸੀਂ।
ਝੋਲਾ ਭਰ ਲਿਓ, ਸਹੀ ਗੱਲ ਹੈ ਜੀ, ਤੁਹਾਡੀ ਗੱਲ।
ਹਾਂ, ਇਸੇ ਚੀਜ਼ ਨੇ ਮਾਰ ਰੱਖਿਆ ਸਾਨੂੰ ਇਹ ਚੀਜ਼।
ਹਾਂਜੀ, ਉਹੀ ਗੱਲ ਆ। ਨਹੀਂ, ਉਹ ਜੇ ਦਵਾਈ ਦੇਣਗੇ ਵੀ ਜੀ, ਆਪਣੇ ਜਿਹੜੇ ਪੰਜਾਬੀ ਆਉਂਦੇ ਨੇ ਉਹਨਾਂ ਦਾ ਅਸਰ ਨਹੀਂ ਕਰਦੀ ਜੀ।
ਹਾਂ
ਮੈਂ ਬਹੁਤ ਦੇਖਿਆ, ਉਹ ਆਪਣੇ ਇੱਧਰੋਂ ਮੰਗਾਉਂਦੇ ਨੇ ਵੀ ਸਾਨੂੰ ਦਵਾਈ ਭੇਜ ਦਿਓ ਜੀ, ਉਹ ਕਹਿੰਦੇ ਨੇ ਸਾਨੂੰ ਉੱਧਰਲੀ ਕੰਮ ਹੀ ਨਹੀਂ ਕਰਦੀ, ਕਿਉਂਕਿ ਆਪਣੀ ਡੋਜ਼ ਹੁੰਦੀ ਹੈ ਜਿਹੜੀ ਜੀ ਉਹ ਸੌ ਸੌ ਦੀ ਹੁੰਦੀ ਆ।
ਹਾਂ ਹਾਂ ਹਾਂ, ਦਵਾਈ ਭੇਜ ਦਿਓ। ਹਾਂ, ਕੰਮ ਹੀ ਨਹੀਂ ਕਰਦੇ ਉਹ। ਹਾਂ ਹਾਂ, ਹੈ ਇੱਕ ਸੌ ਵੀਹ ਰੁਪਏ, ਹਾਂ ਕਿਲੋ। ਹਾਂਜੀ,
ਜਿਹੜੀ ਆਪਾਂ ਹੁਣ ਉੱਧਰਲੀ ਹੁੰਦੀ ਆ, ਉਹ ਕਹਿੰਦੇ ਸਾਨੂੰ ਕੰਮ ਹੀ ਨਹੀਂ ਕਰਦੀ। ਆਪਣੇ ਵਾਲੀ ਦੀ ਡੋਜ਼ ਹੁੰਦੀ ਹੈ ਜੀ ਹੁਣ ਜਿਵੇਂ ਆਪਾਂ ਕਹੀਏ ਸੌ ਗ੍ਰਾਮ, ਉਹਨਾਂ ਦੀ ਡੋਜ਼ ਹੁੰਦੀ ਹੈ ਦੋ ਤਿੰਨ ਗ੍ਰਾਮ ਸਾਰੀ।
ਹਾਂ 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 ਹਾਂ, ਬਿਲਕੁਲ ਬਿਲਕੁਲ
ਉਹ ਜੀ ਹੁਣ ਆਪਣੇ ਸੌ ਤੇ ਇੱਕ ਦੋ ਗ੍ਰਾਮ ਦੀ ਕਿੱਥੇ ਕੰਮ ਕਰੂ ਜੀ।
ਬਿਲਕੁਲ। ਡੋਲੋ ਜਿਹੜੀ ਕਰੋਸਨ ਹੈ ਪੰਜ ਸੌ ਐਮ ਜੀ ਹੁੰਦੀ ਸੀ, ਡੋਲੋ ਬਣਾਤੀ ਹਜ਼ਾਰ ਸਾਢੇ ਛੇ ਸੌ ਐਮ ਸੀ।
ਹਾਂਜੀ, ਫੇਰ ਜੀ
ਉਦੋਂ ਬਾਅਦ ਹੁਣ ਇੱਕ ਹੋਰ ਕਰੋਸਨ ਕੱਢਤੀ ਹਜ਼ਾਰ ਐਮ ਜੀ ਦੀ। ਤੁਹਾਡੇ ਲਈ ਗੱਲ ਬਿਲਕੁਲ ਪੱਕੀ ਹੈ ਕਿ ਉਹ ਕੰਮ ਹੀ ਨਹੀਂ ਕਰਦੇ।
ਹਜ਼ਾਰ ਐਮ ਜੀ, ਉਹੀ ਗੱਲ ਹੈ ਜੀ ਹੁਣ।
ਨੰਬਰ ਦੋ, ਹਿਮਾਚਲ ਤੇ ਹਰਿਆਣੇ 'ਚ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਰਿਪੋਰਟਿੰਗ ਆਉਂਦੀ ਰਹਿੰਦੀ ਹੈ, ਕੋਈ ਸੱਠ ਜਿਹੜੀਆਂ ਡਰੱਗ ਬਣਾਉਣ, ਦਵਾਈਆਂ ਬਣਾਉਣ ਵਾਲੀਆਂ ਫੈਕਟਰੀਆਂ ਬੰਦ ਹੋ ਗਈਆਂ, ਕਿਉਂਕਿ ਉਹਦੇ 'ਚ ਦਵਾਈ ਨਹੀਂ ਪਾਉਂਦੇ ਸੀ ਉਹ।
ਅੱਛਾ ਜੀ, ਸੱਠ
ਫਿਰ ਇਹ ਪ੍ਰੋਬਲਮ ਹੈ, ਦਵਾਈ ਹੀ ਨਾ ਹੋਣਾ, ਖਾਲੀ ਹੋਣਾ, ਸਵਾਹ ਪਾਤੀ, ਰੇਤਾ ਪਾਤਾ ਜਾਂ ਪਾਊਡਰ ਪਾਤਾ, ਕੋਈ ਦਵਾਈ ਹੀ ਨਾ ਹੋਣੀ।
ਹੋਰ ਕੀ ਪਾਉਂਦੇ ਸੀ ਫਿਰ? ਅੱਛਾ ਜੀ,
ਘੱਟੋ ਘੱਟ ਪੰਜਾਹ ਫੜੀਆਂ ਗਈਆਂ ਹੋਣਗੀਆਂ, ਮਤਲਬ ਬੰਦ ਕਰਨੀਆਂ ਪਈਆਂ ਨੇ।
ਅੱਛਾ ਜੀ, ਪੰਜਾਹ ਸੱਠ ਫੈਕਟਰੀਆਂ ਬੰਦ ਹੋਈਆਂ ਨੇ।
ਹਾਂ ਹਾਂ, ਫੈਕਟਰੀਆਂ, ਹਾਂਜੀ ਹਾਂਜੀ ਹਾਂਜੀ, ਬੜੀ ਵੱਡੀ ਮਨੁੱਖਤਾ ਨਾਲ ਲੁੱਟਿਆ।
ਦੇਖ ਲਓ ਵੀ ਪੰਜਾਹ ਸੱਠ ਫੈਕਟਰੀਆਂ ਦੀ ਪ੍ਰੋਡਕਸ਼ਨ ਕਿੰਨੀ ਜ਼ਿਆਦਾ ਹੋਊ ਤੇ ਉਹ ਕਿੰਨੇ ਲੋਕਾਂ ਨੂੰ ਉਹ ਜਿਹੜੀ ਆਪਾਂ ਕਹਿ ਦਈਏ ਦਵਾਈਆਂ ਜਾਂਦੀਆਂ ਹੋਣਗੀਆਂ, ਕਿੰਨੀਆਂ ਤੋਂ ਬਿਮਾਰੀਆਂ ਲੱਗੀਆਂ ਹੋਣਗੀਆਂ।
ਹਾਂ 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 ਹਾਂ, ਬਿਲਕੁਲ ਲੱਗਦੀਆਂ ਹੋਣਗੀਆਂ। ਹਾਂਜੀ ਹਾਂ
ਹੁਣ ਜੀ ਅੱਜ ਜੀ ਮੈਂ ਉੱਥੇ ਗਿਆ, ਮੈਂ ਕਿਸੇ ਨੂੰ ਮਿਲਣ ਗਿਆ ਤੇ ਉੱਥੇ ਉਹਨਾਂ ਕੋਲ ਕੋਈ ਬੰਦਾ ਆਇਆ ਮਿਲਣ, ਉਹ ਕਹਿੰਦੇ ਜੀ ਅਸੀਂ ਕਹਿੰਦੇ ਪਿਛਲੇ ਦੋ ਸਾਲਾਂ ਤੋਂ ਕਹਿੰਦੇ ਕਿਸੇ ਮੈਡੀਕਲ ਸਟੋਰ ਤੋਂ ਦਵਾਈ ਖਾ ਰਹੇ ਹਾਂਗੇ, ਕਹਿੰਦੇ ਉਹ ਐਕਸਪਾਇਰੀ ਦੇਈ ਜਾਂਦਾ ਸੀ ਸਾਨੂੰ।
ਹਾਂ, ਅਸੀਂ ਹਾਂ ਹਾਂ, ਦੇਖੋ ਫਿਰ ਉਹ ਉਦੋਂ ਵੱਡੀ ਠੱਗੀ।
ਸਭ ਤੋਂ ਪਹਿਲਾਂ ਜੀ ਐਕਸਪਾਇਰੀ ਦੇਈ ਜਾਂਦਾ ਸੀ। ਉਹ ਕਹਿੰਦੇ ਹੁਣ ਕਹਿੰਦੇ ਸਾਨੂੰ ਕੈਂਸਰ ਹੋ ਗਿਆ, ਕਹਿੰਦੇ ਸਾਡਾ ਇਲਾਜ ਕਰੋ।
ਹਾਂ ਹਾਂ,
ਸਭ ਤੋਂ ਪਹਿਲਾਂ ਤਾਂ ਦੇਖੋ ਜੀ ਜਿਹੜਾ ਕਹਿਣ ਆਇਆ ਸੀਗਾ ਬੰਦਾ, ਆਪਾਂ ਕਹਿ ਲਈਏ ਵੀ ਸ਼ਿਕਾਇਤ ਕਰਨ ਆਇਆ ਸੀਗਾ, ਵੀ ਉਹਨੇ ਵੀ ਦੇਖਣਾ ਚਾਹੀਦਾ ਸੀ ਵੀ ਮੈਂ ਕੀ ਚੀਜ਼ ਖਾ ਰਿਹਾ ਗਾ।
ਓਹੋ, ਹਾਂ ਹਾਂ ਹਾਂ, ਬਿਲਕੁਲ, ਹਾਂ ਹਾਂ ਹਾਂ,
ਉਹ ਹੁਣ ਲਾ ਲਓ ਵੀ ਕੋਈ ਪਤਾ ਨਹੀਂ ਦਵਾਈ ਕਾਹਦੀ ਖਾ ਰਿਹਾ ਸੀ, ਕੈਪਸੂਲ, ਮੈਂ ਇੱਦਾਂ ਪੁੱਛਿਆ ਨਹੀਂ ਹੈਗਾ ਉਹਨੂੰ।
ਬਿਲਕੁਲ ਬਿਲਕੁਲ, ਹਾਂ ਹਾਂ
ਤੇ ਮੰਨ ਲਓ ਵੀ ਜੇ ਉਹ ਮੰਨ ਲਓ ਵੀ ਆਪਣਾ ਕੈਲਸ਼ੀਅਮ ਜਾਂ ਵਿਟਾਮਿਨ ਦੇ ਕਿਸੇ ਦੇ ਕੈਲਸ ਉਹ ਖਾ ਰਿਹਾ ਸੀ ਕੈਪਸੂਲ ਜੀ, ਹੁਣ ਉਹ ਲਾ ਲਓ ਉਹਨੂੰ ਵਿਟਾਮਿਨ ਦਾ ਕਿਹੜੇ ਮਿਲੇ, ਉਹਨੂੰ ਕੈਂਸਰ ਮਿਲ ਗਿਆ ਉਹਨਾਂ ਤੋਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹਾਂ, ਕੈਂਸਰ ਮਿਲ ਗਿਆ।
ਤੇ ਜਿਵੇਂ ਜੀ ਆਪਣੇ ਜਿਹੜੇ ਮੈਂ ਆਪਣਾ ਮੈਨ ਮੇਡ ਪ੍ਰੋਡਕਟ ਹੁੰਦੇ ਨੇ, ਉਹ ਆਪਾਂ ਨੂੰ ਹੋਰ ਵੀ ਖਤਮ ਕਰਦੇ ਨੇ।
ਹਾਂਜੀ ਹਾਂ,
ਆਪਾਂ ਇੱਕ ਚੀਜ਼ ਦੀ ਦਵਾਈ ਲੈਣ ਜਾਂਦੇ ਆ ਤਾਂ ਆਪਾਂ ਨੂੰ ਦਸ ਬਿਮਾਰੀਆਂ ਉਹ ਨਾਲ ਦਵਾਈ ਦੇ ਨਾਲ ਫ੍ਰੀ ਦੇ ਦਿੰਦੇ ਨੇਗੇ।
ਬਿਲਕੁਲ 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 ਬਿਲਕੁਲ। ਇੱਕੋ ਸੀ ਜੀ ਡਾਕਟਰ ਅਮਰ ਸਿੰਘ ਆਜ਼ਾਦ, ਇਹਨਾਂ ਗੱਲਾਂ ਤੇ ਬੋਲਦਾ ਸੀ, ਲਿਖਦਾ ਸੀ, ਜਿਨ੍ਹਾਂ ਦੀ ਡੈਥ ਹੋ ਗਈ ਹੁਣ।
ਅੱਛਾ ਜੀ,
ਉਹ ਇਹਨਾਂ ਗੱਲਾਂ ਤੇ ਬੋਲਦਾ ਸੀ ਕਿ ਸਾਰੀਆਂ ਜਿਹੜੀਆਂ ਆਮ ਬਿਮਾਰੀਆਂ ਨੇ ਉਹਨਾਂ ਨੂੰ ਝੱਲ ਲਓ, ਤੁਹਾਡੀ ਸਰੀਰਕ ਤਾਕਤ ਵੱਧ ਜੂਗੀ, ਨਾ ਦਵਾਈਆਂ ਲਿਆ ਕਰੋ।
ਠੀਕ ਹੈ ਜੀ।
ਪਰ ਆਮ ਤਾਂ ਕੋਈ ਡਾਕਟਰ ਨਹੀਂ ਕਹਿੰਦਾ, ਜਾਓ ਦਵਾ ਦਵਾ ਲਿਖਦਾ, ਨੀਵੀਂ ਪਾਈ ਹੁੰਦੇ ਲਿਖੀ ਜਾਂਦੇ ਨੇ।
ਹਾਂ, ਲਿਖ ਦਿੰਦੇ ਨੇ ਜੇ ਲਾ ਲਓ ਵੀ ਆਪਾਂ ਨੂੰ ਆਪਾਂ ਜ਼ੁਕਾਮ ਵੀ ਹੋਇਆ ਹੋਊਗਾ ਤਾਂ ਵੀ ਆਪਾਂ ਨੂੰ ਚਾਰ ਪੰਜ ਤਰ੍ਹਾਂ ਦੀ ਦਵਾਈ ਦੇ ਦੂਗਾ ਵੀ ਖਾਈ ਚੱਲ ਭਈ ਦਸ ਦਿਨ, ਉਹ ਆਪਣਾ ਜ਼ੁਕਾਮ ਇਹਦਾ ਹੱਥਾਂ ਨੂੰ ਠੀਕ ਹੋ ਜੇ।
ਹਾਂ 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 ਲੈ ਲਿਖ ਦੇਣਗੇ। ਹਾਂ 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 ਬਿਲਕੁਲ ਬਿਲਕੁਲ।
ਪਹਿਲੀ ਗੱਲ ਤਾਂ ਡੋਜ਼ ਇੰਨੀ ਦੇਣਗੇ ਵੀ ਉਹ ਆਪਣਾ ਦੋ ਘੰਟੇ ਜ਼ੁਕਾਮ ਠੀਕ ਹੋ ਜਾਂਦਾਗਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਉਹ ਦਬਾ ਅੰਦਰ ਦਬ ਜਾਂਦਾ ਤਾਂ ਹੋਰ ਖਰਾਬ ਕਰਦਾ।
ਤੇ ਹਾਂ, ਉਹ ਅੰਦਰਲਾ ਅੰਦਰ ਹੀ ਖਤਮ ਹੋਈ ਜਾਂਦਾਗਾ।
ਹਾਂ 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 ਸਾਡੇ Homopathy ਦਾ ਵੀ ਅਸੂਲ ਹੈ ਕਿ ਜਿਹੜੇ ਡਿਸਚਾਰਜ ਨੇ, ਬੁਖਾਰ ਹੈ, ਜ਼ੁਕਾਮ ਹੈ, ਟੱਟੀਆਂ ਨੇ, ਉਲਟੀਆਂ ਲੱਗਦੀਆਂ ਨੇ, ਫੋੜੇ ਫਿੰਸੀਆਂ ਬਾਹਰ ਨਿਕਲਦੀਆਂ ਨੇ, ਇਹਨਾਂ ਨੂੰ ਕਦੇ ਨਾ ਰੋਕੋ, ਕਦੇ ਨਾ ਦਬਾਓ।
ਤੇ ਦੂਜੀ ਗੱਲ,
ਹਾਂ
ਅੱਛਾ ਜੀ, ਠੀਕ ਹੈ।
ਹਾਂ
ਤੇ ਮਾਨ ਸਾਹਿਬ, ਜਿਵੇਂ ਹੁਣ ਤੁਸੀਂ Homopathy ਦੀ ਗੱਲ ਕੀਤੀ ਹੈਗੀ, ਤੇ Homopathy ਤੇ ਜਿਹੜੀ ਐਲੋਪੈਥੀ ਹੁੰਦੀ ਹੈ, ਇਹਦੇ ਵਿੱਚ ਫਰਕ ਕੀ ਹੁੰਦਾ ਜੀ?
ਹਾਂ ਉਹੀ ਜੀ, ਜਿਵੇਂ Organic ਫਸਲਾਂ ਤੇ ਕੈਮੀਕਲ ਵਾਲੀਆਂ ਫਸਲਾਂ, ਉਹਨੇ ਦਬਾਉਣਾ ਰੋਗ ਨੂੰ, ਇਹਨੇ ਅੰਦਰੋਂ ਠੀਕ ਕਰਨਾ।
ਅੱਛਾ ਜੀ,
ਇਹਨੇ ਕੁਛ ਨਹੀਂ, ਇਹਨੇ ਤੁਹਾਡੀ ਰੈਜ਼ਿਸਟੈਂਸ, ਇਮਿਊਨਿਟੀ ਪਾਵਰ ਵਧਾ ਦੇਣੀ ਹੈ Homopathy ਨੇ।
ਠੀਕ ਹੈ। ਅੱਛਾ ਜੀ, ਪਾਵਰ ਵਧਾਉਂਦੀ ਹੈ।
ਤੇ ਬਿਲਕੁਲ ਹੀ Organic ਖੇਤੀ ਵਾਲਾ ਕੰਮ ਹੈ, ਕੈਮ ਜਿਹੜੀ ਕੁਦਰਤੀ ਖੇਤੀ ਵਾਲਾ ਕੰਮ ਹੈ Homopathy ਦਾ ਤਾਂ।
ਠੀਕ ਹੈ ਜੀ। ਜਿਵੇਂ ਆਪਣੇ ਹੁਣ ਆਪਾਂ ਮੰਨ ਲਓ ਵੀ ਆਪਣਾ ਸਿਆਲ ਦੇ ਵਿੱਚ ਆਪਾਂ ਬਰਸੀਨ ਬੀਜਦੇ ਹਾਂ, ਉਹ ਬਰਸੀਨ ਦੇ ਵਿੱਚ ਆਪਾਂ ਜਦੋਂ ਰੇਹ ਪਾ ਦਿੰਦੇ ਆਂਗੇ, ਆਪਾਂ ਯੂਰੀਆ ਪਾਉਣੇ ਆਂਗੇ, ਉਹਦੇ ਨਾਲ ਕੀ ਹੈ ਨਾ, ਜਦੋਂ ਆਪਣਾ ਆਹ ਬਰਸੀਨ ਜਿਹੜਾ ਵੱਡਾ ਹੋ ਜਾਂਦਾ ਹੁੰਦਾਗਾ, ਉਹ ਵੱਡਾ ਹੋ ਕੇ ਡਿੱਗ ਜਾਂਦਾ ਤੇ ਉਹ ਥੱਲੋਂ ਖਰਾਬ ਹੋ ਜਾਂਦਾ।
ਹਾਂ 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 ਬਿਲਕੁਲ ਬਿਲਕੁਲ।
ਤੇ ਮੈਂ ਇਸ ਵਾਰ ਸਿਆਲ ਦੇ ਵਿੱਚ ਕਿਸੇ ਕਿਸਾਨ ਦੇ ਖੇਤ ਦੇ ਵਿੱਚ ਗਿਆ ਤੇ ਉਹਦਾ ਬਰਸੀਨ ਦੀ ਹਾਈਟ ਹੋਊ ਘੱਟੋ ਘੱਟ ਚਾਰ ਸਾਢੇ ਚਾਰ ਫੁੱਟ, ਆਪਣਾ ਨਹੀਂ ਆਮ ਹੁੰਦਾ ਤਿੰਨ ਸਾਢੇ ਤਿੰਨ ਫੁੱਟ ਦਾ, ਉਹਦਾ ਚਾਰ ਸਾਢੇ ਚਾਰ ਫੁੱਟ ਦਾ ਬਰਸੀਨ।
ਹਾਂ ਅੱਛਾ। ਹਾਂ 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 ਹਾਂ
ਤੇ ਮੈਂ ਉਹਨੂੰ ਕਿਹਾ, ਮੈਂ ਬਈ ਖਰਾਬ ਬਹੁਤ ਹੁੰਦਾ ਹੁੰਦਾ। ਉਹ ਮੈਨੂੰ ਉਹ ਕੁਛ ਨਹੀਂ ਬੋਲਿਆ ਮੈਨੂੰ, ਉਹ ਕਹਿੰਦਾ ਬਈ ਵਾਢੇ 'ਚ ਚੱਲ ਮੇਰੇ ਨਾਲ।
ਹਾਂ ਹਾਂ
ਮੈਂ ਬਈ ਕੀ ਹੋਇਆ?
ਹੂੰ ਹੂੰ
ਕਹਿੰਦਾ ਵਾਢੇ 'ਚ ਚੱਲ, ਕਹਿੰਦਾ ਦੇਖ, ਕਹਿੰਦਾ ਉਰੋਂ ਖਰਾਬ ਉਹਦਾ ਬਈ ਇੱਕ ਵੀ, ਡਾਕਟਰ ਸਾਹਿਬ ਆਪਾਂ ਕਹਿ ਲਈਏ ਵੀ ਇੱਕ ਵੀ ਆਪਾਂ ਕੱਖ ਹਰਾ ਕਹਿ ਦਈਏ ਵੀ ਉਹ ਵੀ ਨਹੀਂ ਖਰਾਬ ਹੋਇਆ ਹੈਗਾ।
ਹਾਂ ਹਾਂ ਅੱਛਾ ਅੱਛਾ ਅੱਛਾ।
ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਈ ਕਾਰਨ ਕੀ ਇਹਦਾ, ਖਰਾਬ ਕਿਉਂ ਨਹੀਂ ਹੁੰਦਾ ਹੈਗਾ?
ਹੂੰ
ਉਹ ਕਹਿੰਦਾ ਜੀ ਇਹਦਾ ਕਾਰਨ ਕੀ ਹੈ, ਜਦੋਂ ਕਹਿੰਦਾ ਆਪਾਂ ਯੂਰੀਆ ਰੇਹ ਪਾਉਣੇ ਆ, ਕਹਿੰਦਾ ਯੂਰੀਆ ਰੇਹ ਆਪਣਾ ਵੀ ਥੱਲੋਂ ਗਰਮੈਸ਼ ਕੱਢਦਾ, ਉਹ ਗਰਮੈਸ਼ ਦੇ ਨਾਲ ਜਦੋਂ ਕਹਿੰਦਾ ਇਹ ਡਿੱਗ ਜਾਂਦਾ ਉਹ ਖਰਾਬ ਹੋ ਜਾਂਦਾ ਗਰਮੈਸ਼ ਨਾਲ, ਕਹਿੰਦਾ ਗਰਮੈਸ਼ ਨਾਲ ਹੀ ਖਰਾਬ ਹੁੰਦਾ।
ਹੂੰ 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 ਹੂੰ
ਕਹਿੰਦਾ ਮੈਂ ਇਹਦੇ ਵਿੱਚ ਪਾਇਆ ਹੋਇਆ ਰੂੜੀ ਦਾ ਰੇਹ ਸਾਰਾ।
ਹੂੰ ਹੂੰ
ਉਹਨੇ ਜੀ ਕੀ ਕੀਤਾ ਹੋਇਆ ਸੀਗਾ, ਆਪਣਾ ਟੋਆ ਪੱਟਿਆ ਹੋਇਆ ਸੀ, ਟੋਏ ਦੇ ਵਿੱਚ ਸੀਗਾ ਰੂੜੀ ਦਾ ਰੇਹ, ਟੋਏ ਦੇ ਵਿੱਚ ਰੂੜੀ ਦਾ ਰੇਹ ਪਾ ਕੇ ਜੀ ਉਹਦੇ ਵਿੱਚ ਦੀ ਪਾਣੀ ਚਲਾਤਾ ਉਹਨੇ, ਉਹ ਖਾਲ ਵਿੱਚ ਦੀ ਚਲਾਉਂ ਸੀ, ਉਹਨੇ ਟੋਏ ਵਿੱਚ ਦੀ ਚਲਾਤਾ।
ਹੂੰ ਅੱਛਾ ਹਾਂ ਅੱਛਾ। ਹਾਂ ਹਾਂ
ਉਹ ਜਿਹੜਾ ਗੋਹੇ ਵਾਲਾ ਪਾਣੀ ਸੀਗਾ ਉਹ ਸਾਰਾ ਬਰਸੀਨ ਨੂੰ ਲਾਇਆ ਜੀ। ਉਹ ਕਹਿੰਦਾ ਜੀ ਮੇਰਾ ਬਿਲਕੁਲ ਨਹੀਂ ਖਰਾਬ ਹੋਇਆ, ਨਾਲੇ ਕਹਿੰਦਾ ਮੇਰਾ ਰੂੜੀ ਵੇਸਟੇਜ ਸੀ ਜਿਹੜੀ, ਕਹਿੰਦਾ ਉਹ ਠੀਕ ਹੋ ਗਈ, ਉਹ ਚੀਜ਼ ਸਾਰੀ ਉਹ ਹੋ ਗਈ ਜੀ।
ਠੀਕ ਹੈ ਠੀਕ ਹੈ। ਆ ਲਓ। ਹਾਂ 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 ਬਿਲਕੁਲ। ਚਾਰ ਸਾਲ ਤੋਂ Organic ਖੇਤੀ ਕਰ ਰਹੇ ਹਾਂ, ਕਦੇ ਵੀ ਉਸ ਦੋ ਏਕੜ 'ਚ ਇੱਕ ਤਿਣਕਾ ਰੇਹ ਦਾ ਨਹੀਂ ਪਾਇਆ, ਕਦੇ ਸਪਰੇਅ ਨਹੀਂ ਕੀਤੀ।
ਅੱਛਾ ਜੀ, ਹਾਂਜੀ,
ਗਾਈਆਂ ਰੱਖੀਆਂ ਹੋਈਆਂ ਨੇ ਪੰਜ ਸਾਹੀਵਾਲ, ਹਾਂ, ਉਹਦੇ ਲਈ ਛੇ ਕਨਾਲ ਚਾਰਾ ਹੀ ਬੀਜਦੇ ਹਾਂ।
ਪੰਜ ਸਾਹੀਵਾਲ। ਅੱਛਾ ਜੀ,
ਉਹਦੇ 'ਚ ਕਦੇ ਕੋਈ ਬਿਮਾਰੀ ਨਹੀਂ ਲੱਗਦੀ, ਕਦੇ ਉਹ ਖਰਾਬ ਨਹੀਂ ਹੁੰਦਾ, ਕਦੇ ਉਹ ਡਿੱਗਦਾ ਨਹੀਂ ਹੈ ਤੁਹਾਡੇ ਵਾਲੀ ਗੱਲ, ਕਿਉਂਕਿ ਬਿਲਕੁਲ ਹੀ ਪਿਓਰ Organic ਹੈ।
ਹਾਂਜੀ, ਅੱਛਾ ਜੀ।
ਜੇ ਦੂਜਿਆਂ ਨੂੰ ਕਹੋ ਨਾ ਜੀ ਇਸ ਤਾਂ ਚਾਰ ਚਾਰ ਸਪਰੇਆਂ ਕਰਦੇ ਹਾਂ, ਅਸੀਂ ਨਹੀਂ ਤੁਹਾਡੀ ਗੱਲ ਮੰਨਣ ਨੂੰ ਤਿਆਰ।
ਹਾਂ, ਉਹ ਬਾਕੀ ਸੁੰਡੀ ਵੀ ਪੈਂਦੀ ਹੈ ਜੀ ਉਹਦੇ ਵਿੱਚ, ਉਹ ਸੁੰਡੀ ਵੀ ਤਾਂ ਪੈਂਦੀ ਜੀ ਆਪਾਂ ਉਹਨੂੰ ਗਰਮੈਸ਼ ਪੈਂਦੀ ਹੈਗੀ ਜੀ।
ਹਾਂਜੀ ਹਾਂਜੀ ਹਾਂ ਹਾਂਜੀ। ਮੱਕੀ ਨੂੰ ਇੰਨਾ ਰੌਲਾ ਪਾਇਆ ਜਾਂਦਾ ਕਿ ਬਿਮਾਰੀ ਲੱਗਦੀ।
ਲਓ ਵੀ ਆਪਣਾ ਥੋੜ੍ਹਾ ਜਿਹਾ ਫੋਨ ਬੰਦ ਹੋ ਗਿਆ ਸੀ, ਤਾਂ ਕਰਕੇ ਹੁਣ ਫੋਨ ਦੇ ਵਿੱਚ ਦੂਜੇ ਦੇ ਵਿੱਚ ਬਣਾਉਣ ਲੱਗੇ ਆ ਵੀਡੀਓ। ਹੋ ਸਕਦਾ ਕੁਆਲਿਟੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜੇ, ਪਰ ਜਿਹੜੀ ਜਾਣਕਾਰੀ ਦੀ ਕੁਆਲਿਟੀ ਆ ਉਹ ਨਹੀਂ ਤੁਹਾਡੀ ਡਾਊਨ ਹੁੰਦੀ, ਪਰ ਆਪਾਂ ਵੀਡੀਓ ਦੀ ਕੁਆਲਿਟੀ ਡਾਊਨ ਕਰਤੀ ਆਪਾਂ। ਹਾਂਜੀ ਡਾਕਟਰ ਸਾਹਿਬ, ਤੁਸੀਂ ਕੀ ਗੱਲ ਕਰ ਰਹੇ ਸੀ ਮੱਕੀ ਤੇ?
ਹਾਂ ਹਾਂ ਅਸੀਂ ਚਾਰ ਸਾਲਾਂ ਤੋਂ Organic ਖੇਤੀ ਕਰ ਰਹੇ ਹਾਂ, ਸਾਰਾ ਚਾਰਾ Organic ਰੱਖਦੇ ਹਾਂ, ਇੱਕ ਤਿਣਕਾ ਵੀ ਰੇਹ ਸਪਰੇਅ ਨਹੀਂ ਪਾਉਂਦੇ।
ਹਾਂਜੀ ਜੀ।
ਇਸ ਵਾਰੀ ਅਸੀਂ ਮੱਕੀ ਬੀਜੀ, ਮਤਲਬ
ਅੱਛਾ।
ਜੀ।
ਮੱਕੀ ਦੇ ਵਿੱਚ ਤਾਂ ਇੰਨਾ ਰੌਲਾ ਪਾਉਂਦੇ ਵੀ ਇੰਨੀਆਂ ਬਿਮਾਰੀਆਂ ਲੱਗਦੀਆਂ ਨੇ, ਕੋਈ ਵੀ ਬਿਮਾਰੀ ਨਹੀਂ ਲੱਗੀ, ਕਿਉਂਕਿ ਜਦੋਂ ਤੁਸੀਂ Organic ਖੇਤੀ ਤੇ ਆ ਜਾਂਦੇ ਹੋ ਨਾ ਜੀ, ਉਹਨਾਂ ਨਾਲ ਲੜਾਈ ਕਰਕੇ ਨਹੀਂ ਤੁਸੀਂ ਉਹਨਾਂ ਨੂੰ ਮਾਰ ਸਕਦੇ।
ਜਿਵੇਂ ਨਾ ਜੀ ਹੁਣ। ਹਾਂਜੀ। ਅੱਛਾ ਜੀ, ਹੋਰ ਕੀ ਤਰੀਕਾ ਜੀ?
Organic ਕਰਕੇ ਬਸ ਫਿਰ ਲੋੜ ਹੀ ਨਹੀਂ ਪੈਂਦੀ, ਬਿਮਾਰੀ ਪੈਂਦੀ ਨਹੀਂ।
ਬਿਮਾਰੀ ਪੈਂਦੀ ਹੋਣੀ ਜੀ।
ਹਾਂ, ਅਮਰੂਦ ਨੇ ਸਾਡੇ ਲੋਕ ਇੰਨਾ ਰੌਲਾ ਪਾਉਣ ਪਿਛਲੇ ਸਾਲ ਵੀ ਟਰੈਪ ਲਾ ਲਓ ਡਾਕਟਰ ਸਾਹਿਬ, ਕਾਣੇ ਹੋ ਜਾਣਗੇ।
ਹਾਂਜੀ।
ਮੈਂ ਬਿਲਕੁਲ ਹੋ ਹੀ ਨਹੀਂ ਰਹੇ ਕਾਣੇ। ਇਹ ਤਾਂ ਬਹੁਤ ਵੱਡੀ ਗੱਲ ਹੈ ਵੀ Organic ਖੇਤੀ ਜਦੋਂ ਲਗਾਤਾਰ ਕਰਦੇ ਹੋ ਬਿਮਾਰੀਆਂ ਲੱਗਦੀਆਂ ਨੇ।
ਅੱਛਾ ਜੀ। ਠੀਕ ਹੈ ਜੀ।
ਹਾਂ ਹਾਂ ਇਹ
ਮਤਲਬ ਇਹ ਚੀਜ਼ ਦੇ ਜਿਵੇਂ ਹੁਣ ਨਾ ਆਪਣੇ ਹੁਣ ਮੱਕੀ ਦੇ ਵਿੱਚ ਤੁਸੀਂ ਗੱਲ ਕੀਤੀ ਹੈ ਮੱਕੀ ਦੀ, ਮੱਕੀ ਨੂੰ ਹੁਣ ਸੁੰਡੀ ਪੈਣੀ ਓ ਪੈਣੀ ਹੈ ਜੀ, ਗੋਹ ਵਾਲੀ ਸੁੰਡੀ ਜਿਹੜੀ ਮਹੀਨੇ ਕਿਤੇ ਪੈਂਦੀ ਹੁੰਦੀ ਹੈ ਪੰਦਰਾਂ ਦਿਨਾਂ ਤੇ, ਅੱਛਾ ਉਹ ਵੀ ਨਹੀਂ ਤੁਹਾਡੇ ਪਈ ਜੀ।
ਹਾਂ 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 ਪੈਂਦੀ ਹੈ। ਹਾਂ ਹਾਂ, ਨਾ ਕੋਈ ਨਹੀਂ ਪਈ ਜਮੀ ਹੱਦ ਹੀ ਹੈ।
ਠੀਕ ਹੈ ਜੀ। ਲਓ ਜੀ, ਇਹ ਕਿੰਨੇ ਸਾਲ ਹੋ ਗਏ ਤੁਸੀਂ? ਚਾਰ ਸਾਲ ਜੀ।
ਚਾਰ ਸਾਲ ਹੋ ਗਏ। ਹਾਂਜੀ,
ਚਾਰ ਸਾਲਾਂ ਤੋਂ ਡਾਕਟਰ ਮਾਨ ਸਾਹਿਬ ਖੇਤੀ ਕਰ ਰਹੇ ਨੇਗੇ Organic. ਤੇ ਇਹਨਾਂ ਦੀ ਮੱਕੀ ਦੇ ਵਿੱਚ ਜਿਵੇਂ ਹੁਣ ਆਪਾਂ ਅਚਾਰ ਵਾਲੀ ਮੱਕੀ ਬੀਜਦੇ ਹੁੰਦੇ ਹਾਂ, ਉਹਦੇ ਵਿੱਚ ਸੁੰਡੀ ਪੈਂਦੀ ਹੈ ਆਪਣੀ ਗੋਹ ਵਾਲੀ ਸੁੰਡੀ, ਜਿਹੜੀ ਕਿ ਵਿੱਚੋਂ ਗੋਹ ਖਾ ਜਾਂਦੀ ਹੈ ਤੇ ਆਪਣਾ ਜਿਹੜਾ ਟਾਂਡਾ ਸਾਰਾ ਸੁੱਕ ਜਾਂਦਾ। ਜਦੋਂ ਗੋਹ ਸੁੱਕ ਗਈ ਤਾਂ ਟਾਂਡਾ ਨੇ ਆਪਣੇ ਆਪ ਹੀ ਸੁੱਕ ਜਾਣਾ ਗਾ। ਮਾਨ ਸਾਹਿਬ ਨੇ Organic ਖੇਤੀ ਕੀਤੀ, Organic ਢੰਗ ਅਪਣਾਏ ਇਹਨਾਂ ਨੇ। ਤੇ ਉਦੋਂ ਬਾਅਦ ਜਿਹੜੀ ਇਹਨਾਂ ਦੀ ਜਿਹੜੀ ਆਪਾਂ ਕਹਿੰਦੇ ਨਾ ਤਾਂ ਅਮਰੂਦ ਦੇ ਵਿੱਚ ਕੋਈ ਸੁੰਡ ਪੈਂਦੇ ਨੇ ਤੇ ਨਾ ਹੀ ਮੱਕੀ ਦੇ ਵਿੱਚ। ਅਮਰੂਦ ਦੀ ਜਿਵੇਂ ਪਿੱਛੇ ਆਪਣਾ ਬਹੁਤ ਰੌਲਾ ਪਿਆ ਗਾ, ਜਾਂ ਆਪਣੇ ਹੁੰਦੇ ਹੀ ਸੀ ਅਕਸਰ ਆਪਣੇ ਅਮਰੂਦ ਸੀਗੇ ਜਿਹੜੇ ਖਰਾਬ ਹੋ ਜਾਂਦੇ ਸੀਗੇ, ਤੇ ਅਮਰੂਦ ਨੇ ਜਿਹੜੇ ਡਾਕਟਰ ਮਾਨ ਸਾਹਿਬ ਨੂੰ ਕਿਹਾ ਗਿਆ ਵੀ ਤੁਸੀਂ ਟਰੈਪ ਲਾਓ, ਮਾਨ ਸਾਹਿਬ ਕਹਿੰਦੇ ਸਾਡੇ ਅਮਰੂਦ ਖਰਾਬ ਹੋ ਹੀ ਨਹੀਂ ਰਹੇ ਹੈਗੇ।
ਹਾਂ ਹਾਂ ਕਰ ਰਹੇ ਨਾ, ਉਹ ਗੁਰਲਾਲ ਨੂੰ ਦੇ ਦਿਓ, ਇੱਥੇ ਤੁਹਾਡੇ ਕੋਲੇ ਆਊਗਾ।
ਹਾਂਜੀ। ਤੇ ਜੀ ਅੱਗੇ ਜਾਣਕਾਰੀ।
ਹਾਂਜੀ ਹਾਂਜੀ, ਤਾਂ ਇਸ ਕਰਕੇ ਨਾ ਮਤਲਬ ਪਲੀਜ਼ Organic ਤੇ ਆ ਜਾਓ, ਤੁਹਾਨੂੰ ਰੇਹਾਂ ਸਪਰੇਹਾਂ ਦੀ ਲੋੜ ਹੀ ਨਹੀਂ ਪੈਣੀ।
ਹਾਂ। ਅੱਛਾ ਜੀ।
ਇੱਕ ਵਿਧੀ ਹੈ ਜੀ ਪਾਕਿਸਤਾਨ ਦੀ, ਆਸਫ ਸ਼ਰੀਫ ਦਾ ਪੈਦਾਵਾਰ ਗਰੁੱਪ ਹੈ।
ਜੀ।
ਉਹ ਕਹਿੰਦੇ ਨੇ ਕਿ ਜਿਹੜੀ ਜ਼ਮੀਨ ਹੈ ਨਾ, ਤੁਸੀਂ ਥੱਲੇ ਸੀਮੈਂਟਡ ਕੜ ਬਣਾਤਾ ਕੁੱਦੂ ਕਰ ਕਰਕੇ।
ਹਾਂਜੀ, ਕੱਦੂ ਕਰਕੇ।
ਜਦੋਂ ਤੁਸੀਂ Organic ਖੇਤੀ ਤੇ ਆਉਣਾ, ਪਹਿਲਾਂ ਸਬ ਸੈਲਰ ਤਿੱਖੀ ਚੁੰਝ ਵਾਲਾ ਹਲ ਮਾਰੋ, ਤਿੰਨ ਤਿੰਨ ਫੁੱਟ ਤੇ ਕ੍ਰੋਸ ਸਿੱਧਾ ਮਾਰਤਾ, ਕ੍ਰਾਸ ਮਾਰਤਾ।
ਅੱਛਾ ਜੀ। ਠੀਕ ਹੈ ਜੀ।
ਉਦੋਂ ਬਾਅਦ ਬੈੱਡ ਬਣਾ ਲਓ। ਬੈੱਡ ਬਣਾ ਕੇ ਸਾਰੀਆਂ ਫਸਲਾਂ ਬੀਜੋ ਬੈੱਡ ਤੇ, ਤੇ ਉਹਨੂੰ ਪਰਾਲੀ ਨਾਲ ਢੱਕ ਦਿਓ।
ਅੱਛਾ ਜੀ।
ਜਦੋਂ ਪਰਾਲੀ ਨਾਲ ਢੱਕਦੇ ਤੁਹਾਡੇ ਨਦੀਨ ਨਹੀਂ ਹੋਣਗੇ ਤੇ ਤੁਹਾਨੂੰ ਰੇਹ ਨਹੀਂ ਪਾਉਣ ਦੀ ਲੋੜ।
ਹਾਂਜੀ। ਜੀ।
ਥੱਲਿਓਂ ਗੰਡੋਏ ਉੱਪਰ ਨੂੰ ਭੱਜੇ ਆਉਂਦੇ ਨੇ, ਉਹ ਦਿਖਾਉਂਦੇ ਨੇ।
ਹਾਂਜੀ।
ਉਹ ਬਹੁਤ ਹੀ ਵਿਧੀ ਕਾਮਯਾਬ, ਨਾਲੇ ਪਰਾਲੀ ਬਿਲੇ ਲੱਗ ਗਈ, ਰੇਹ ਪੈ ਗਈ ਇੰਨੀ, ਤੇ ਨਾਲੇ ਰੇਹ ਨਹੀਂ ਸਪਰੇਅ ਦੀ ਨਹੀਂ ਲੋੜ।
ਹਾਂਜੀ। ਹਾਂਜੀ। ਤੇ ਮਾਨ ਸਾਹਿਬ ਜਿਵੇਂ ਤੁਸੀਂ।
ਹਾਂ, ਤੇ ਪਾਣੀ ਜਿਹੜਾ ਖਾਲੀਆਂ ਦਿੱਤਾ ਬੈੱਡ ਬਣਾ ਕੇ, ਅੱਸੀ ਪਰਸੈਂਟ ਪਾਣੀ ਬਚਦਾ।
ਹਾਂਜੀ। ਅੱਛਾ ਜੀ।
ਜੇ ਕਿਤੇ ਸਾਡਾ ਬਚ ਲਈ ਤਾਂ ਸਰਕਾਰ ਤੋਂ ਗੂਠਾ ਲਵਾ ਲਈਏ ਕਿ ਕੰਪਲਸਰੀ ਕਰ ਦਿਓ ਬੈੱਡਾਂ ਤੇ ਖੇਤੀ।
ਜੀ, ਬਹੁਤ ਫਾਇਦਾ ਹੋਊਗਾ ਪੰਜਾਬ ਦਾ ਜੀ, ਕੰਪਲਸਰੀ ਹੋਵੇ ਜੀ।
ਹਾਂਜੀ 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 ਹੈ ਨਾ।
ਤੇ ਮਾਨ ਸਾਹਿਬ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਆਪਣੇ ਗੰਡੋਏ ਉੱਪਰ ਆ ਜਾਂਦੇ ਨੇ ਜੀ, ਮੈਂ ਹੁਣ ਜਿਵੇਂ ਤੁਹਾਨੂੰ ਪਤਾ ਮੈਂ ਇਸ ਵਾਰ ਸ਼ੁਰੂ ਕੀਤੀ ਹੈ ਜੀ ਕੁਦਰਤੀ ਖੇਤੀ।
ਹਾਂਜੀ ਹਾਂ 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 ਹਾਂ
ਮੇਰੇ ਨਾਲ ਕੀ ਹੋਇਆ ਜੀ, ਮੈਂ ਕੱਦੂਆਂ ਦੇ ਲਵੇ ਆਪਦੀ ਜੀ ਜੀਰੀ ਵਾਲੀ ਵੱਟ ਸੀ ਮੇਰੇ, ਤੇ ਹੁਣ ਆਪਾਂ ਸਪਰੇਅ ਕਰਨੀ ਸੀ ਜੀ, ਆਪਾਂ ਕੁਦਰਤੀ ਆ ਗਏ ਜਦੋਂ, ਤੇ ਉਹਦੇ ਵਿੱਚ ਕੀ ਹੋਇਆ ਜੀ, ਗੰਡੋਇਆਂ ਨੇ ਜਿਹੜਾ ਆਪਣਾ ਜੀਰੀ ਵਾਲਾ ਪਾਣੀ ਸੀ ਉਹ ਮੇਰਾ ਸਾਰਾ ਬੇਲਾਂ 'ਚ ਪਾ ਦਿੰਦੇ ਸੀਗੇ।
ਹਾਂ ਹਾਂ ਬਿਲਕੁਲ। ਹਾਂ ਹਾਂ,
ਮੈਂ ਕੀ ਉਦੋਂ ਬਾਅਦ ਕੀ ਕੀਤਾ, ਉਦੋਂ ਕਹੀ ਨਾਲ ਉਹਦੇ ਲਵੇ ਲਵੇ ਵੱਟ ਬਣਾਈ, ਤੇ ਉਸ ਤੋਂ ਬਾਅਦ ਮੇਰਾ ਸੋਲਿਊਸ਼ਨ ਹੋਇਆ ਨਹੀਂ।
ਅੱਛਾ ਅੱਛਾ, ਹਾਂ ਹਾਂ ਹਾਂ,
ਪਹਿਲਾਂ ਮੇਰਾ ਸਾਰਾ ਜਿਹੜੇ ਜੀਰੀ ਵਾਲਾ ਪਾਣੀ ਹੁੰਦਾ ਸੀਗਾ ਉਹ ਕੱਦੂ ਵਾਲੀਆਂ ਵੇਲਾਂ 'ਚ ਆ ਜਾਇਆ ਕਰੇ, ਉਹ ਸਿਮ ਸਿਮ ਕੇ, ਕਿਉਂਕਿ ਗੰਡੋਆ ਆਪਣੇ ਵਾਧੂ ਹੋ ਗਿਆ ਜੀ।
ਪਾਣੀ, ਹਾਂ ਹਾਂ ਹਾਂ, ਕੱਦੂ ਵਾਲੇ ਲੈਣ, ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ, ਹਾਂ ਹਾਂ।
ਜਦੋਂ ਕੁਦਰਤੀ 'ਚ ਆ ਗਏ ਆਪਾਂ ਰੇਹ ਸਪਰੇਅ ਆਪਾਂ ਕੋਈ ਪਾਉਣੀ ਨਹੀਂ ਹੈਗੀ। ਬਾਕੀ ਮੈਂ ਜੀ ਰੂੜੀ ਦਾ ਰੇਹ ਪਾਈ ਜਾਂਦਾ ਗਾ, ਉਹਦੇ ਵਿੱਚੋਂ ਵੀ ਆਈ ਜਾਂਦੇ ਨੇਗੇ।
ਬੈੱਡ ਮਲਚਿੰਗ ਵਾਲਾ ਤਾਂ ਇੰਨਾ ਵਧੀਆ ਅਸੀਂ ਰੌਲਾ ਪਾਉਂਦੇ ਹਾਂ ਕਿ ਕਿਸਾਨੋਂ ਕਹਿ ਦਿਓ ਇੰਡਸਟਰੀ ਨੂੰ ਦੇਣ ਲਈ ਸਾਡੇ ਕੋਲੇ ਪਰਾਲੀ ਹੈ ਹੀ ਨਹੀਂ।
ਅਸੀਂ ਤਾਂ ਪਰਾਲੀ ਆਪਦੇ ਖੇਤਾਂ 'ਚ ਪਾਉਣੀ ਹੈ।
ਹਾਂਜੀ, ਹੈ ਹੀ ਨੇ, ਸਹੀ ਹੈ ਜੀ।
ਹਾਂ, ਇਹ ਸੀ।
ਤੇ ਬਾਕੀ ਜਿਵੇਂ ਆਪਾਂ ਹੁਣ ਹਰ ਸਾਲ ਜਿਵੇਂ ਹੁਣ ਗੰਢਾਂ ਬਣਨ ਲੱਗ ਗਈਆਂ, ਇਹ ਤਾਂ ਬਹੁਤ ਨੁਕਸਾਨਦਾਇਕ ਨੇ ਜੀ।
ਹਾਂਜੀ ਹਾਂਜੀ
ਜਿਵੇਂ ਹੁਣ ਆਪਾਂ ਆਪਣੀ ਧਰਤੀ ਦੇ ਵਿੱਚੋਂ ਤੱਤ ਕੱਢ ਕੇ ਆਪਾਂ ਪਰਾਲੀ ਨਿਕਲੇ ਤੱਤ ਜੀ।
ਹਾਂ, ਉਹਦੇ 'ਚ ਜੇ ਤਾਂ ਤੁਸੀਂ ਮਲਚਿੰਗ ਕਰਨੀ ਆ, ਉਹਦੀ ਗੱਠਾਂ ਬਣਾ ਕੇ ਸਾਈਡ ਤੇ ਰੱਖ ਲਈਆਂ, ਬੈੱਡਾਂ ਤੇ ਮਲਚਿੰਗ ਕਰਨੀ ਹੈ, ਫਿਰ ਤਾਂ ਠੀਕ ਹੈ।
ਹਾਂਜੀ ਹਾਂਜੀ
ਅੱਗ ਨਹੀਂ ਲਾਈ, ਫਸਲ ਦੇ ਕੰਮ ਆ ਗਈ ਉਹ ਮਲਚਿੰਗ ਕਰਨਾ।
ਜੀ।
ਜਾਂ ਕਿਤੇ ਗਊਸ਼ਾਲਾ 'ਚ ਭੇਜਣੀਆਂ ਨੇ ਤਾਂ ਠੀਕ ਹੈ, ਪਸ਼ੂਆਂ ਲਈ ਖੁਰਾਕ ਮਿਲ ਗਈ ਜਿਹੜੇ ਭੁੱਖੇ ਮਰਦੇ ਨੇ।
ਹਾਂਜੀ
ਅਸੀਂ ਆਪਦੀਆਂ ਪ੍ਰਾਈਵੇਟ ਗਾਈਆਂ ਨੂੰ ਵੀ ਪਰਾਲੀ ਦੀ ਤੂੜੀ ਬਣਾ ਕੇ ਪਾਈ ਹੈ, ਦੁੱਧ ਵੱਧਦੀਆਂ ਨੇ, ਉਹ ਘਟਦੀਆਂ ਨੇ।
ਹਾਂਜੀ, ਪਰਾਲੀ ਨਾਲ ਵੀ ਵੱਧਦੀਆਂ ਨੇ ਦੁੱਧ ਜੀ, ਤੂੜੀ ਕਣਕ ਦੀ।
ਹਾਂਜੀ ਹਾਂਜੀ, ਹੈ ਨਾ। ਤੇ ਸਾਡੇ ਤਾਂ ਜੱਟ ਬਿਲਕੁਲ ਹੀ ਨਹੀਂ ਵਰਤਣ ਨੂੰ ਤਿਆਰ ਪਰਾਲੀ ਦੀ ਤੂੜੀ।
ਹਾਂ ਜੀ, ਇਹ ਚੀਜ਼ ਦਾ ਬਹੁਤ ਫਰਕ ਪੈ ਜਾਂਦਾ ਜੀ।
ਇਹ ਆ। ਹਾਂਜੀ ਹਾਂਜੀ
ਤੂੜੀ ਦੀ ਪਰਾਲੀ ਹੈ ਜਿਹੜੀ ਆਪਾਂ ਕਹਿੰਦੇ ਤੂੜੀ ਦੀ ਪਰਾਲੀ ਹੈ ਜੀ, ਜਿਵੇਂ ਆਪਾਂ ਕਣਕ ਵਾਲੀ ਪਰਾਲੀ ਨਾਲ ਤੂੜੀ ਦੀ ਪਰਾਲੀ ਪਾਈਏ ਤਾਂ ਵੀ ਉਹ ਜ਼ਿਆਦਾ ਫਾਇਦੇਮੰਦ ਨੇ ਜੀ ਆਪਾਂ।
ਹਾਂ, ਜ਼ਿਆਦਾ ਫਾਇਦੇਮੰਦ ਹੈ ਜੀ, ਉਲਟਾ ਸਮਾਂ। ਅਸੀਂ ਗੱਲ ਹਾਂਜੀ,
ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਮਾਫੀ ਚਾਹੁੰਦੇ ਹਾਂ ਵੀ ਵੀਡੀਓ ਦੇ ਵਿੱਚ ਥੋੜ੍ਹੀ ਰੁਕਾਵਟ ਆ ਜਾਂਦੀ ਹੈਗੀ, ਕਿਉਂਕਿ ਅਸੀਂ ਮੰਡੀ ਦੇ ਵਿੱਚ ਹੀ ਬੈਠੇ ਹਾਂ ਤੇ ਹੁਣ ਥੋੜ੍ਹਾ ਸੇਲ ਪਰਚੇਜ ਵੀ ਕਰਨਾ ਪੈਂਦਾ ਹੈਗਾ, ਉਹ ਚੀਜ਼ ਕਰਕੇ ਥੋੜ੍ਹਾ ਜਿਹਾ ਮਾਫੀ ਚਾਹੁੰਦੇ ਹਾਂ।
ਮੰਡੀ 'ਚ ਬੈਠੇ ਹਾਂ। ਹਾਂ, ਜਾਂ ਮਿਲਣ ਵਾਲੇ ਆਉਂਦੇ ਰਹਿੰਦੇ, ਸਤਿ ਸ਼੍ਰੀ ਅਕਾਲ ਬੁਲਾਉਣ ਵਾਲੇ ਆਉਂਦੇ।
ਹਾਂਜੀ, ਕਿਉਂਕਿ ਹੁਣ ਸਾਰੇ ਮਾਨ ਸਾਹਿਬ ਦੇ ਓਨਰ ਹੋ ਗਏ ਜਦੋਂ ਮਾਨ ਸਾਹਿਬ ਹੋਰਾਂ ਦੇ, ਤਾਂ ਕਰਕੇ ਹੁਣ ਸਾਰੇ ਜਾਣ ਪਹਿਚਾਣ ਵਾਲੇ ਆਉਂਦੇ ਨੇ ਤੇ ਬੁਲਾ ਕੇ ਜਾਂਦੇ ਨੇਗੇ, ਇਹ ਚੀਜ਼ ਦਾ ਉਹ ਹੋ ਜਾਂਦਾ ਥੋੜ੍ਹਾ ਜਿਹਾ।
ਹਾਂ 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 ਬਿਲਕੁਲ। ਹਾਂ,
ਤੇ ਮਾਨ ਸਾਹਿਬ, ਤੁਸੀਂ ਫਿਰ ਜੀ Organic ਖੇਤੀ ਪਿਛਲੇ ਚਾਰ ਸਾਲਾਂ ਤੋਂ ਕਰਨ ਲੱਗੇ ਹੋ ਤੇ ਸਾਰਾ ਕੁਛ ਤੁਸੀਂ Organic ਵਰਤਦੇ ਹੋ?
ਚਾਰ ਸਾਲਾਂ ਤੋਂ। ਹਾਂਜੀ ਹਾਂਜੀ, ਬਿਲਕੁਲ ਹੰਡਰਡ ਪਰਸੈਂਟ।
ਅੱਛਾ ਜੀ।
ਘਰੇ ਇੱਥੋਂ ਲੈ ਜਾਈਦਾ, ਇਹ ਤੋਂ ਬਾਅਦ ਮੇਰੇ ਕਲੀਨਿਕ ਤੇ ਸਾਂਝੀ ਹੱਟ ਬਣਾਈ ਹੋਈ ਹੈ, ਜਿਹੜੀ ਅਸੀਂ ਐਫ ਪੀ ਓ ਬਣਾਈ ਨਾ, ਉਦਮੀ F P O, farmer producer company, ਉਹਦਾ ਸਮਾਨ ਉੱਥੋਂ ਲੈ ਕੇ ਆਈਦਾ ਘਰੇ।
ਕਿਸਾਨ ਹੱਟ ਜੀ। ਹਾਂਜੀ ਜੀ,
ਜਿੰਨਾ ਕੋਈ ਜਿਹੜਾ ਕੋਈ ਕੁਦਰਤੀ ਨਾ ਹੋਵੇ ਤਾਂ ਵੱਖਰੀ ਗੱਲ ਹੈ, ਨਹੀਂ ਤਾਂ ਲੈ ਕੇ ਹੀ ਕਰਦੇ।
ਠੀਕ ਹੈ ਜੀ।
ਠੀਕ ਆ, ਸਤਿ ਸ਼੍ਰੀ
ਅੱਛਾ ਜੀ। ਤੇ ਬਾਕੀ ਆਪਾਂ ਦੋਸਤੋ ਮਾਨ ਸਾਹਿਬ ਦੇ ਆਪਾਂ ਕਹਿ ਲਈਏ ਵੀ ਕਲੀਨਿਕ ਤੇ ਵੀ ਜਾਵਾਂਗੇ, ਕਲੀਨਿਕ ਦੀ ਵੀਡੀਓ ਵੀ ਬਣਾਵਾਂਗੇ, ਤੇ ਜਿਹੜੀ ਉੱਥੇ ਕਿਸਾਨ ਹੱਟ ਬਣੀ ਹੋਈ ਆਪਾਂ ਤੁਹਾਨੂੰ ਉਹਦੀ ਵੀ ਵੀਡੀਓ ਬਣਾ ਕੇ ਪਾਵਾਂਗੇ ਉੱਥੇ ਵੀ। ਮਾਨ ਸਾਹਿਬ, ਜਿਹੜੀ ਕਲੀਨਿਕ ਦਾ ਟਾਈਮਿੰਗ ਕੀ ਹੁੰਦਾ ਜੀ?
ਅਕਾਲ। ਸਵੇਰੇ ਦਸ ਤੋਂ ਦੋ, ਸ਼ਾਮ ਨੂੰ ਪੰਜ ਤੋਂ ਸਾਢੇ ਸੱਤ, ਐਤਵਾਰ ਬੰਦ।
ਅੱਛਾ ਜੀ, ਠੀਕ ਹੈ ਜੀ, ਪੰਜ ਤੋਂ ਸਾਢੇ ਸੱਤ ਜੀ, ਪੰਜ ਤੋਂ ਸਾਢੇ ਸੱਤ।
ਹਾਂ, ਪੰਜ ਤੋਂ ਸਾਢੇ ਸੱਤ। ਇਹ ਸਾਰੇ ਹੀ ਕਿਸਾਨਾਂ ਦਾ ਸਮਾਨ ਉੱਥੇ ਜਾਂਦਾ।
ਠੀਕ ਹੈ ਜੀ,
ਹਾਂ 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 ਹਾਂ, ਸਾਰਾ ਸਮਾਨ।
ਬੜਾ ਸਾਈਡ ਹੋ ਜੀ।
ਹਾਂ ਹਾਂ, ਤੇ ਇਸ ਕਰਕੇ ਹਾਂ,
ਠੀਕ ਹੈ ਜੀ ਮਾਨ ਸਾਹਿਬ। ਤੇ ਮਾਨ ਸਾਹਿਬ, ਕੋਈ ਹੋਰ ਜਾਣਕਾਰੀ ਆਪਣੇ ਕਿਸਾਨਾਂ ਤੱਕ ਤੁਸੀਂ ਪਹੁੰਚਾਉਣੀ ਹੋਵੇ?
ਬਸ ਇਹੀ ਕਹਿਣਾ ਮੈਂ ਤਾਂ ਕਿ ਹਰ ਸ਼ਹਿਰ 'ਚ ਇੱਕ ਜਾਣਾ ਅੱਗੇ ਲੱਗ ਜਾਓ, ਜਿਹੜਾ deputy commissioner, additional deputy commissioner, S D M ਨੂੰ ਜਾਣਦਾ ਹੋਵੇ।
ਜੀ। ਹਾਂਜੀ
ਮੰਡੀ ਕਿਸਾਨ ਪੇ ਕਰ ਦੇਣਗੇ ਖਰਚਾ, ਇੱਕ ਸਰਕਾਰੀ ਥਾਂ ਲੱਭ ਕੇ ਉਦਘਾਟਨ ਕਰਾ ਕੇ, ਡੀਸੀ ਤੋਂ ਕਰਾ ਲਓ, ਏਡੀਸੀ ਤੋਂ, ਐਸਡੀਐਮ ਤੋਂ, ਕਿਸੇ ਮੰਤਰੀ ਤੋਂ, ਉਹ ਸਰਕਾਰੀ ਥਾਂ ਤੇ ਲਾਉਣੀ ਸ਼ੁਰੂ ਕਰ ਦਿਓ, ਹੋਰ ਤਾਂ ਕੋਈ ਖਰਚਾ ਨਹੀਂ।
ਜੀ, ਕੋਈ ਵੀ ਆਪਾਂ ਨੂੰ ਮਿਲਦਾ। ਹਾਂਜੀ, ਠੀਕ ਹੈ ਜੀ।
ਦੁਪਹਿਰ ਤੋਂ ਬਾਅਦ ਬੈਠ ਜਾਓ ਦੋ ਤਿੰਨ ਘੰਟੇ ਤੁਸੀਂ ਜਿਹੜੇ ਸੋਸ਼ਲ ਵਰਕਰ ਕਾ ਹੁੰਦੇ ਹੋ, ਤੇ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਸਾਡੇ ਦਾ ਮਾਰਕੀਟਿੰਗ ਦਾ।
ਜੀ ਜੀ, ਠੀਕ ਹੈ ਜੀ ਮਾਨ ਸਾਹਿਬ।
ਹਾਂਜੀ
ਤੇ ਮਾਨ ਸਾਹਿਬ, ਜਿਵੇਂ ਹੁਣ ਤੁਸੀਂ ਜੀ ਤਿੰਨ ਸ਼ਹਿਰਾਂ ਨੂੰ ਸਾਂਭ ਰਹੇ ਹੋ, ਵੱਡੇ ਵੱਡੇ ਸ਼ਹਿਰ ਨੇ ਸਾਰੇ ਨਾਮੀ, ਸੁਨਾਮ, ਸੰਗਰੂਰ ਤੇ ਧੂਰੀ, ਤੇ ਤੁਹਾਨੂੰ ਕੋਈ ਇਹਦੇ ਵਿੱਚ ਮੁਸ਼ਕਲ ਤਾਂ ਨਹੀਂ ਆਉਂਦੀ ਜੀ?
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਨਹੀਂ, ਇੱਦਾਂ ਕਰੀਦਾ ਨਾ ਜੀ, ਜਿਹੜੇ ਹੋਰ ਸ਼ਹਿਰਾਂ 'ਚ ਹੈ, ਜਿਵੇਂ ਧੂਰੀ ਹੈ, ਮਾਸਟਰ ਮਿਸ਼ਰਾ ਸਿੰਘ ਜੀ ਪ੍ਰਬੰਧਕ ਬਣਾ ਤੇ।
ਹਾਂਜੀ। ਅੱਛਾ ਜੀ।
ਹੁਣ ਤੂੰ ਸੁਨਾਮ ਸ਼ੁਰੂ ਕੀਤੀ ਹੈ, ਜਤਿੰਦਰ ਜੈਨ ਨੇ ਆਰਟੀਆਈ ਐਕਟੀਵੇਟਰ ਰਹੇ ਤੇ ਉਹ ਬਣਾਏ ਹੋਏ ਨੇ ਪ੍ਰਬੰਧਕ।
ਹਾਂਜੀ।
ਮਤਲਬ ਉਹ ਕੋਈ ਔਖਾ ਨਹੀਂ, ਬਸ ਟੈਂਟ ਵਾਲੇ ਤੋਂ ਕਿਸਾਨਾਂ ਤੋਂ ਅਸੀਂ ਇੱਕ ਦਿਨ ਪਹਿਲਾਂ ਲੈ ਲੈਂਦੇ ਹਾਂ ਕੰਸੈਂਟ
ਅੱਛਾ ਜੀ।
ਠੀਕ ਹੈ ਜੀ।
ਦੱਸੋ ਵੀ ਕਿਹੜੇ ਆ ਰਹੇ ਹੋ, ਕਿਹੜੇ ਆ ਰਹੇ ਹੋ, ਬਾਰ-ਬਾਰ ਪੁੱਛ ਕੇ।
ਜੀ।
ਜਿੰਨੇ ਆਰਡਰ ਹੋ ਜਾਂਦਾ ਉਹ ਟੈਂਟ ਵਾਲੇ ਨੂੰ ਕਹਿ ਦੇਣਾ ਭਾਈ ਬਾਰਾਂ ਟੇਬਲ ਲਾ ਜਾਂ ਚੌਦਾਂ ਲਾ ਜਾਂ ਪੰਦਰਾਂ ਲਾ ਜਾ। ਔਖਾ ਵੀ ਨਹੀਂ ਕੋਈ, ਇੱਥੋਂ ਬੈਠ ਕੇ ਵੀ ਮੈਨੇਜ ਤਾਂ ਹੋ ਸਕਦਾ।
ਠੀਕ ਹੈ ਜੀ, ਔਖਾ ਨਹੀਂ ਜੀ। ਅੱਛਾ ਜੀ, ਮਤਲਬ ਵੀ ਕਿ ਆਪਾਂ ਵੀ ਫੋਨ ਤੇ ਵੀ ਕਹਿ ਲਈਏ ਵੀ ਕੰਮ ਹੋ ਜਾਂਦੇ ਨੇ ਸਾਰੇ।
ਹਾਂਜੀ ਹਾਂ ਹਾਂਜੀ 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 ਹਾਂ,
ਠੀਕ ਹੈ ਜੀ। ਤੇ ਮਾਨ ਸਾਹਿਬ ਵੀ ਇੱਥੇ ਵੀ ਕਿਸਾਨ ਵੀ ਪੂਰੇ ਵਧੀਆ ਖੁਸ਼ਹਾਲ ਰਹਿੰਦੇ ਨੇ ਸਾਰੇ ਜੀ।
ਬਿਲਕੁਲ ਜੀ, ਪੂਰੇ ਖੁਸ਼ ਹੈ।
ਤੇ ਬਈ ਮਾੜਾ ਜਿਹਾ ਇੱਕ ਵਾਰ ਉਧਰ ਦੇ ਪਾਸੇ ਕੈਮਰਾ ਮਾਰ ਦਿਓ, ਸਾਰੇ ਦੇਖੋ ਕਸਟਮਰ ਖੜੇ ਨੇਗੇ। ਉਹ ਦੇਖੋ ਜੀ, ਇੰਨੇ ਵੀ ਇੱਥੇ ਮੰਡੀ ਹਰ ਵਕਤ ਭਰੀ ਰਹਿੰਦੀ ਹੈਗੀ ਉਰੇ। ਆ ਜਾ। ਠੀਕ ਹੈ ਜੀ ਦੋਸਤੋ, ਤੇ ਵੀਡੀਓ ਨੂੰ ਆਪਣੀ ਨੂੰ ਪੂਰੀ ਐਂਡ ਤੱਕ ਦੇਖਿਆ ਕਰੋ, ਚਾਹੇ ਫੋਨ ਤੁਸੀਂ ਆਪਦਾ ਸਾਈਡ ਤੇ ਧਰ ਦਿਆ ਕਰੋ, ਵੀਡੀਓ ਜਦੋਂ ਇੱਕ ਵਾਰ ਚਲਾ ਲਈ ਤਾਂ ਉਹਨੂੰ ਸਾਰੀ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਹੌਸਲਾ ਵਧੇ। ਜੇ ਸਾਡਾ ਹੌਸਲਾ ਵਧੂਗਾ ਤਾਂ ਹੀ ਅਸੀਂ ਤੁਹਾਡੇ ਵਾਸਤੇ ਇਹੋ ਜਿਹੀਆਂ ਹੋਰ ਨੌਲੇਜ ਵਾਲੀਆਂ, ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਆਪਣੀ ਵੀਡੀਓ ਨੂੰ ਹੁਣ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।